ਇੱਕ ਦਸੰਬਰ ਤੋਂ ਸੀਨੀਅਰ ਨਾਗਰਿਕਾਂ ਨੂੰ ਅੱਠ ਨਵੇਂ ਲਾਭ ਮਿਲਣਗੇ। ਸਰਕਾਰ ਨੇ ਇਹ ਵੱਡਾ ਐਲਾਨ ਕੀਤਾ ਹੈ। ਸੀਨੀਅਰ ਨਾਗਰਿਕਾਂ ਦੇ ਲਈ ਨਵੇਂ ਲਾਭ ਦੋ ਹਜ਼ਾਰ ਪੱਚੀ ਇੱਕ ਦਸੰਬਰ ਤੋਂ ਸ਼ੁਰੂ। ਸਾਲ ਦੋ ਹਜ਼ਾਰ ਪੱਚੀ ਸੀਨੀਅਰ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਬਦਲਾਵ ਲੈ ਕੇ ਆਇਆ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਬਜ਼ੁਰਗਾਂ ਨੂੰ ਕੁਝ ਨਵੀਆਂ ਸਹੂਲਤਾਂ ਅਤੇ ਲਾਭ ਪ੍ਰਦਾਨ ਕੀਤੇ ਜਾਣਗੇ। ਇਹ ਨਵੀਆਂ ਯੋਜਨਾਵਾਂ ਖਾਸ ਤੌਰ 'ਤੇ ਉਹਨਾਂ ਲੋਕਾਂ ਲਈ ਹਨ ਜੋ ਪੈਨਸ਼ਨ, ਸਿਹਤ ਸੰਭਾਲ ਅਤੇ ਬੈਂਕਿੰਗ ਸੇਵਾਵਾਂ 'ਤੇ ਨਿਰਭਰ ਕਰਦੇ ਹਨ। ਸਰਕਾਰ ਦਾ ਟੀਚਾ ਸੀਨੀਅਰ ਨਾਗਰਿਕਾਂ ਦੇ ਲਈ ਵਿੱਤੀ ਸੁਰੱਖਿਆ, ਸਿਹਤ ਸੁਰੱਖਿਆ ਅਤੇ ਆਰਾਮਦਾਇਕ ਜੀਵਨ ਪ੍ਰਦਾਨ ਕਰਨਾ ਹੈ। ਸੀਨੀਅਰ ਸਿਟੀਜ਼ਨ ਨਵੇਂ ਲਾਭ ਦੋ ਹਜ਼ਾਰ ਪੱਚੀ। ਮੈਡੀਕਲ ਬਿੱਲਾਂ 'ਤੇ ਚਾਲੀ ਪਰਸੈਂਟ ਦੀ ਸਬਸਿਡੀ। ਸਰਕਾਰ ਹੁਣ ਦਵਾਈਆਂ ਅਤੇ ਡਾਕਟਰੀ ਇਲਾਜ 'ਤੇ ਚਾਲੀ ਪਰਸੈਂਟ ਸਬਸਿਡੀ ਦੇਵੇਗੀ। ਇਹ ਖਾਸ ਤੌਰ 'ਤੇ ਮੱਧ ਵਰਗ ਅਤੇ ਘੱਟ ਆਮਦਨ ਵਾਲੇ ਬਜ਼ੁਰਗਾਂ ਦੇ ਲਈ ਰਾਹਤ ਦਾ ਕੰਮ ਕੀਤਾ ਜਾ ਰਿਹਾ ਹੈ। ਸੀਨੀਅਰ ਸਿਟੀਜ਼ਨ ਦੇ ਨਵੇਂ ਲਾਭ ਦੋ ਹਜ਼ਾਰ ਪੱਚੀ। ਰੇਲ ਅਤੇ ਬੱਸ ਕਿਰਾਏ ਦੇ ਵਿੱਚ ਹੋਰ ਛੋਟਾਂ। ਹੁਣ ਚਾਲੀ ਪਲੱਸ ਉਮਰ ਦੇ ਬਜ਼ੁਰਗਾਂ ਨੂੰ ਰੇਲਵੇ ਦੇ ਵਿੱਚ ਸੱਠ ਪਰਸੈਂਟ ਤੱਕ ਅਤੇ ਸਰਕਾਰੀ ਬੱਸਾਂ ਦੇ ਵਿੱਚ ਪੰਜਾਹ ਪਰਸੈਂਟ ਤੱਕ ਦੀ ਛੂਟ ਮਿਲੇਗੀ। ਇਸ ਦਾ ਮਤਲਬ ਇਹ ਹੈ ਕਿ ਸਟੇਟ ਟਰਾਂਸਪੋਰਟ ਤੋਂ ਇੰਟਰਸਿਟੀ ਟਰਾਂਸਪੋਰਟ ਤੱਕ ਦੀ ਯਾਤਰਾ ਬਹੁਤ ਸਸਤੀ ਹੋ ਜਾਵੇਗੀ। ਬੈਂਕਿੰਗ ਦੇ ਵਿੱਚ ਸੀਨੀਅਰ ਸਿਟੀਜ਼ਨ ਨਵੇਂ ਲਾਭ ਦੋ ਹਜ਼ਾਰ ਪੱਚੀ। ਵਿਸ਼ੇਸ਼ ਕਾਊਂਟਰ। ਹੁਣ ਬੈਂਕਾਂ ਦੇ ਵਿੱਚ ਸੀਨੀਅਰ ਨਾਗਰਿਕਾਂ ਦੇ ਲਈ ਵੱਖਰੇ ਕਾਊਂਟਰ ਬਣਾਉਣ ਲਾਜ਼ਮੀ ਹੋਣਗੇ। ਤੇਜ਼ ਪਾਸਬੁੱਕ ਸੇਵਾ, ਜਲਦੀ ਨਕਦੀ ਕਢਵਾਉਣਾ, ਪੈਨਸ਼ਨ ਦੇ ਨਾਲ ਸੰਬੰਧਿਤ ਸਮੱਸਿਆਵਾਂ ਦਾ ਜਲਦੀ ਹੱਲ ਇਹਨਾਂ ਕਾਊਂਟਰਾਂ 'ਤੇ ਕੀਤਾ ਜਾਵੇਗਾ। ਸੀਨੀਅਰ ਸਿਟੀਜ਼ਨ ਨਵੇਂ ਲਾਭ ਦੋ ਹਜ਼ਾਰ ਪੱਚੀ। ਆਧਾਰ ਕਾਰਡ ਦੇ ਨਾਲ ਚਿਹਰਾ ਪ੍ਰਮਾਣੀਕਰਨ। ਪੈਨਸ਼ਨ ਲਾਈਫ ਸਰਟੀਫਿਕੇਟ ਜਮ੍ਹਾਂ ਕਰਨ ਦੇ ਲਈ ਲਾਈਨ ਵਿੱਚ ਇੰਤਜ਼ਾਰ ਕਰਨ ਦੀ ਕੋਈ ਲੋੜ ਨਹੀਂ ਹੈ। ਬਜ਼ੁਰਗ ਹੁਣ ਆਪਣੇ ਮੋਬਾਈਲ ਫੋਨ ਤੋਂ ਹੀ ਵਰਤੋਂ ਕਰਕੇ ਚਿਹਰੇ ਦੀ ਪ੍ਰਮਾਣਿਕਤਾ ਕਰ ਸਕਦੇ ਹਨ ਅਤੇ ਲਾਈਫ ਸਰਟੀਫਿਕੇਟ ਜਮ੍ਹਾਂ ਕਰ ਸਕਦੇ ਹਨ। ਨਵਾਂ ਸੀਨੀਅਰ ਸਿਟੀਜ਼ਨ ਸਮਾਰਟ ਕਾਰਡ। ਸਰਕਾਰ ਦੋ ਹਜ਼ਾਰ ਪੱਚੀ ਤੋਂ ਇੱਕ ਨਵਾਂ ਸੀਨੀਅਰ ਸਿਟੀਜ਼ਨ ਸਮਾਰਟ ਕਾਰਡ ਜਾਰੀ ਕਰੇਗੀ, ਜਿਸ ਦੇ ਵਿੱਚ ਸ਼ਾਮਲ ਹੋਣਗੇ ਸਿਹਤ ਜਾਣਕਾਰੀ, ਪੈਨਸ਼ਨ ਡਾਟਾ, ਯਾਤਰਾ ਛੂਟਾਂ ਅਤੇ ਐਮਰਜੈਂਸੀ ਸੰਪਰਕ। ਇਹ ਕਾਰਡ ਪਛਾਣ ਅਤੇ ਸਹੂਲਤਾਂ ਦੇ ਲਈ ਹਰ ਜਗ੍ਹਾ ਵੈਧ ਹੋਵੇਗਾ। ਘਰੇਲੂ ਦਵਾਈ ਡਿਲੀਵਰੀ ਸੇਵਾ। ਸਰਕਾਰ ਹੁਣ ਪੀ ਐਮ ਜੇ ਏ ਵਾਈ ਅਤੇ ਸਿਹਤ ਮਿਸ਼ਨ ਤਹਿਤ ਸੱਠ ਪਲੱਸ ਉਮਰ ਦੇ ਨਾਗਰਿਕਾਂ ਦੇ ਲਈ ਘਰੇਲੂ ਦਵਾਈ ਡਿਲੀਵਰੀ ਸੇਵਾ ਮੁਫਤ ਕਰੇਗੀ। ਇਹ ਖਾਸ ਤੌਰ 'ਤੇ ਪੇਂਡੂ ਅਤੇ ਬਿਮਾਰ ਬਜ਼ੁਰਗਾਂ ਲਈ ਲਾਭਦਾਇਕ ਹੋਵੇਗਾ। ਸੀਨੀਅਰ ਸਿਟੀਜ਼ਨ ਨਵੇਂ ਲਾਭ ਦੋ ਹਜ਼ਾਰ ਪੱਚੀ। ਇਹਨਾਂ ਸਹੂਲਤਾਂ ਦਾ ਲਾਭ ਕੌਣ ਲੈ ਸਕੇਗਾ? ਸੱਠ ਪਲੱਸ ਸਾਲ ਤੋਂ ਵੱਧ ਉਮਰ ਦੇ ਸਾਰੇ ਨਾਗਰਿਕ, ਪੈਨਸ਼ਨਰ, ਬਜ਼ੁਰਗ ਵਿਧਵਾ, ਗਰੀਬ ਅਤੇ ਘੱਟ ਆਮਦਨ ਵਾਲੇ ਬਜ਼ੁਰਗ ਇਹਨਾਂ ਸਹੂਲਤਾਂ ਦਾ ਲਾਭ ਉਠਾ ਸਕਣਗੇ। ਇਹ ਸਹੂਲਤਾਂ ਕਿੱਥੇ ਉਪਲਬਧ ਹੋਣਗੀਆਂ? ਸੀਨੀਅਰ ਸਿਟੀਜ਼ਨ ਸਮਾਰਟ ਕਾਰਡ ਬਣਾਉਣਾ ਪਵੇਗਾ। ਆਧਾਰ ਕਾਰਡ ਅਤੇ ਬੈਂਕ ਕੇ ਵਾਈ ਸੀ ਨੂੰ ਅਪਡੇਟ ਕੀਤਾ ਜਾਣਾ ਹੋਵੇਗਾ। ਸਰਕਾਰੀ ਪੋਰਟਲ 'ਤੇ ਰਜਿਸਟ੍ਰੇਸ਼ਨ ਕਰ।
ਅਰਜ਼ੀ ਪ੍ਰਕਿਰਿਆ ਹਰੇਕ ਰਾਜ ਦੇ ਵਿੱਚ ਵੱਖ-ਵੱਖ ਹੋਵੇਗੀ। ਇਹ ਅੱਠ ਨਵੇਂ ਲਾਭ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ। ਇਸ ਦਾ ਮੁੱਖ ਉਦੇਸ਼ ਨਾਗਰਿਕਾਂ ਦੇ ਲਈ ਜੀਵਨ ਨੂੰ ਆਸਾਨ ਅਤੇ ਸੁਰੱਖਿਅਤ ਬਣਾਉਣਾ ਹੈ, ਭਾਵੇਂ ਇਹ ਪੈਨਸ਼ਨ ਹੋਵੇ, ਸਿਹਤ ਹੋਵੇ ਜਾਂ ਫਿਰ ਯਾਤਰਾ ਹੋਵੇ।